ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਾਸਤੇ ਇੱਕ ਨਹੀਂ, ਦੋ ਨਹੀਂ, ਤੀਜੀ creta ਲੈ ਕੇ ਆਏ ਆ। ਇਸ ਤੋਂ ਪਹਿਲਾਂ ਆਪਾਂ ਇਹਦੀ ਫੁੱਲ ਡਿਟੇਲ ਦਈਏ, ਤੁਸੀਂ ਸਾਡੇ ਚੈਨਲ ਨਾਲ ਜੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਸ਼ੇਅਰ ਕਰਦੇ ਜੇ ਫਿਰ ਸਾਨੂੰ ਬੜਾ ਹੌਸਲਾ ਮਿਲਦਾ, ਫਿਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਅੱਜ ਆਪਾਂ ਨਵਾਂ ਬਲੌਗ ਲੈ ਕੇ ਆਏ ਆ, ਦੋ ਹਜ਼ਾਰ ਪੰਦਰਾਂ ਮਾਡਲ S X ਇੱਕ ਪੁਆਇੰਟ ਛੇ ਤੇ ਪੁਸ਼ ਬਟਨ ਸਟਾਰਟ ਗੱਡੀ। ਗੱਡੀ ਦਾ ਟਾਇਰ ਵੇਖ ਲਓ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਸੱਠ ਸੱਤਰ ਪੈਸੇ ਹੋਣੇ ਆ। ਤੇ ਉੱਪਰ ਦੀ ਗੱਡੀ ਦੇ ਤੁਸੀਂ ਗੇੜਾ ਮਾਰ ਲਓ, ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਤੇ। ਆ ਜਾਓ, ਉੱਪਰ ਦੀ ਗੇੜਾ ਮਾਰ ਲਓ ਤੇ ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਤੇ, ਸਾਰੀ ਗੱਡੀ ਚੈੱਕ ਕਰ ਲਓ। ਬੜੀ ਵਧੀਆ ਗੱਡੀ ਏ, ਪੂਰੀ ਘੈਂਟ ਏ ਗੱਡੀ ਦੀ ਸਾਰੀ ਵੇਖ ਲਓ, ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਤੇ। ਆਜੋ ਤੁਹਾਨੂੰ ਅੱਗੇ ਵਿਖਾਉਣੇ ਆ। ਡਿੱਗੀ ਵੇਖੋ, ਸੀਲਾਂ ਵੇਖੋ, ਸਾਰੀ ਨਾਲ ਦੀ ਡਿੱਗੀ ਏ, ਕੋਈ ਪੀਸ ਚੇਂਜ ਨਹੀਂ, ਕੋਈ ਕੁਝ ਨਹੀਂ। ਅੰਦਰੋਂ ਵੇਖੋ ਪੂਰੀ ਸਾਫ਼ ਏ। ਸਟਿੱਪਣੀ ਵੀ ਤੁਹਾਨੂੰ ਦਿਖਾ ਦਿੰਦੇ ਆ, ਸਟਿੱਪਣੀ ਸਾਰਾ ਕੁਝ ਮਤਲਬ ਪ੍ਰੋਪਰ ਲੱਗੀ ਵੱਜੀ, ਤੁਹਾਨੂੰ ਪਤਾ ਆਪਣੀ ਫੁੱਲ ਗਾਰੰਟੀ ਹੁੰਦੀ ਪਹਿਲਾਂ ਹੀ। ਆਜੋ ਹੁਣ ਤੁਹਾਨੂੰ ਬਾਰੀਆਂ ਦਿਖਾ ਦਿੰਨੇ ਆ। ਆਹ ਦੇਖੋ ਜੀ, ਬਾਰੀਆਂ ਪ੍ਰੋਪਰ ਸ਼ੀਲਡ ਬਾਰੀਆਂ। ਤੇ ਆਜੋ ਅਗਲੀ ਵੀ ਦਿਖਾ ਦਈਏ, ਕਿਉਂਕਿ ਆਪਾਂ ਵੀਡੀਓ ਥੋੜੀ ਛੋਟੀ ਬਣਾਉਣੀ ਜਲਦੀ ਜਲਦੀ ਚ। ਤੇ ਆਹ ਬਾਰੀ ਦੇਖੋ ਜੀ, ਸਾਰੀ ਚੈੱਕ ਕਰੋ, ਸੀਲਾਂ ਪੂਰੀਆਂ ਓਕੇ ਆ, ਫਰੇਮ ਦੀ ਪੂਰੀ ਗੱਡੀ ਓਕੇ ਆ, ਲੱਗੀ ਵੱਜੀ ਸਾਡੀ ਫੁੱਲ ਗਾਰੰਟੀ, ਸ਼ੀਟ ਕਵਰ ਜਮਾਂ ਨਵੇਂ ਆ। ਤੇ ਆਜੋ ਤੁਹਾਨੂੰ ਮੀਟਰ ਵੀ ਦਿਖਾ ਦਈਏ। ਤੇ ਚੁਹੱਤਰ ਹਜ਼ਾਰ ਨੌ ਸੌ ਇਕਾਹਠ ਕਿਲੋਮੀਟਰ ਚੱਲੀ ਏ, ਸਕਰੀਨ ਲੱਗੀ ਹੋਈ ਏ, ਫੁੱਲ ਫੁੱਲ ਟੌਪ ਮਾਡਲ ਏ। ਤੇ ਸਰਵਿਸ ਤੱਕ ਇਹਦੀ ਹੋਈ, ਅਗਲੀ ਸਰਵਿਸ ਕਿੱਟ ਲੱਗੀ, ਅਗਲੀ ਸਰਵਿਸ ਹੋਊਗੀ ਮਤਲਬ ਕਿ ਇਸ ਤੋਂ ਬਾਅਦ ਇਕਿਆਸੀ ਹਜ਼ਾਰ ਤੇ। ਅਗਲੀ ਚੁਹੱਤਰ ਹਜ਼ਾਰ ਨੌ ਸੌ ਇਕਾਹਠ ਤੇ ਆ ਤੇ ਇਸ ਤੋਂ ਅਗਲੇ ਇਕਿਆਸੀ ਹਜ਼ਾਰ ਤੇ ਸਰਵਿਸ ਹੋਊਗੀ। ਤੇ ਵਿੱਚੋਂ ਤੁਸੀਂ ਵੇਖ ਲਈ, ਗੱਡੀ ਬਹੁਤ ਸੋਹਣੀ ਏ। ਤੇ ਆਜੋ ਤੁਹਾਨੂੰ ਬੌਂਟ ਚੱਕ ਕੇ ਵਿਖਾ ਦਿੰਨੇ ਆ, ਕਿਉਂਕਿ ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਏ। ਆਹ ਦੇਖੋ ਜੀ, ਐਪਰਨ ਦੇਖੋ ਦੋਵੇਂ। ਚਲੋ ਜਿਹੜੇ ਡੀਲਰ ਭਰਾ ਉਹਨਾਂ ਨੂੰ ਤਾਂ ਪਤਾ ਹੁੰਦਾ, ਬਿਲਕੁਲ ਲੱਗੀ ਵੱਜੀ ਸਾਡੀ ਫੁੱਲ ਗਾਰੰਟੀ ਏ, ਇੰਜਨ ਖੁੱਲੇ ਦੀ ਸਾਡੀ ਗਾਰੰਟੀ ਏ, ਮੂਹਰਲੀ ਫੱਟੀ ਤੱਕ ਸਾਡੀ ਗਾਰੰਟੀ ਏ ਲੱਗੀ ਵੱਜੀ ਦੀ। ਬੌਂਡ ਦੀਆਂ ਸੀਲਾਂ ਚੈੱਕ ਕਰ ਲਓ ਜੀ, ਬਿਲਕੁਲ ਲੱਗੀ ਵੱਜੀ ਪ੍ਰੋਪਰ ਦੀ ਆਪਣੀ ਫੁੱਲ ਗਾਰੰਟੀ ਏ। ਬੀਮਾ ਇਹਦਾ ਫੁੱਲ ਏ ਜੀ, ਬੀਮਾ ਜਿਹੜਾ ਇਹਦਾ ਫੁੱਲ ਏ ਤੇ ਪ੍ਰਦੂਸ਼ਣ ਬੀਮਾ ਸਾਰੇ ਕਾਗਜ਼ ਓਕੇ, ਦੂਜੇ ਨਾਂ ਦੀ ਏ। ਤੇ ਗੱਡੀ ਬਹੁਤ ਸੋਹਣੀ ਏ। ਬਾਕੀ ਤੁਸੀਂ ਸਾਰੀ ਵੇਖ ਲਈ, ਟਾਇਰ ਟੱਪਾ ਵੇਖ ਲਿਆ। ਜਿਹੜੇ ਵੀਰ ਨੇ ਖਰੀਦਣੀ ਹੋਵੇ ਸਾਡੇ ਨਾਲ ਕੰਟੈਕਟ ਕਰੋ ਅਠਾਨਵੇਂ ਪੰਜ ਬਵੰਜਾ ਜ਼ੀਰੋ ਤਿਰਾਸੀ ਤੇ। ਤੇ ਇਹਦਾ ਰੇਟ ਹੈਗਾ ਹੈ।
ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈ, ਸੱਤ ਲੱਖ ਦੀ ਦਵਾਂਗੇ ਆਪਾਂ ਨੂੰ। ਇਸ ਤੋਂ ਸਿਵਾ ਤਿੰਨ ਗੱਡੀਆਂ, ਦੋ ਹੋਰ ਨਾਲ creta, ਉਹ ਵੀ ਆਪਾਂ ਸੱਤ ਸੱਤ ਲੱਖ ਰੁਪਏ ਦਵਾਂਗੇ। ਜਿਹੜੀ ਮਰਜ਼ੀ ਯੂਜ਼ ਕਰ ਲਓ, ਜਿਹੜੀ ਤੁਹਾਨੂੰ ਚੰਗੀ ਲੱਗਦੀ ਲੈ ਲਓ। ਤੇ ਤਿੰਨੇ ਹੀ ਪੰਦਰਾਂ ਮਾਡਲ, ਤਿੰਨੇ ਟੌਪ ਵਾਲਾ ਮਾਡਲ ਏ। ਤੇ ਇਹ ਆਪਾਂ ਸੱਤ ਸਾਢੇ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ ਤੇ ਫਿਕਸ ਰੇਟ ਇਹਦਾ ਹੈਗਾ ਸੱਤ ਲੱਖ ਰੁਪਈਆ। ਤੇ ਜਿਹੜੇ ਵੀਰ ਨੂੰ ਚੰਗੀ ਹੋਵੇ, ਲੋਨ ਵੀ ਕਰਾ ਦਾਂਗੇ ਪ੍ਰੋਪਰ, ਸਾਢੇ ਪੰਜ ਛੇ ਲੱਖ ਦਾ ਲੋਨ ਵੀ ਇਹਦੇ ਤੇ ਹੋ ਜਾਊਗਾ। ਜਿਹੜੇ ਵੀਰ ਨੂੰ ਚੰਗੀ ਲੱਗੇ, ਉਹ ਸਾਡੇ ਨਾਲ ਕੰਟੈਕਟ ਕਰੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ, ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।